ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਜੋ ਅਸੀਂ ਕਢਾਈ ਸਿਖਾਉਣ ਦੇ ਸੰਬੰਧੀ ਪਹਿਲਾਂ ਪਹਿਲੀ ਕਲਾਸ ਦੀ ਵੀਡੀਓ ਪਾਈ ਸੀ, ਉਹਨੂੰ ਤੁਸੀਂ ਵਧੀਆ ਰਿਸਪੌਂਸ ਦਿੱਤਾ, ਮੈਂ ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹਾਂ ਤੇ ਬਹੁਤ ਭੈਣਾਂ ਦੇ ਕਮੈਂਟ ਵੀ ਆਏ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕਢਾਈ ਸਿੱਖਣ ਦੀ ਦੂਜੀ ਕਲਾਸ, ਤੇ ਇਸ ਨੂੰ ਵੀ ਤੁਸੀਂ ਪੂਰੇ ਵਿਸਤਾਰ ਨਾਲ ਦੇਖਿਓ, ਸਾਰੀ ਵੀਡੀਓ ਦੇਖਿਓ ਤੇ ਸਕਿਪ ਨਾ ਕਰਿਓ ਜੇਕਰ ਤੁਸੀਂ ਕਢਾਈ ਸਿੱਖਣ ਦੇ ਚਾਹਵਾਨ ਹੋ। ਕਿਉਂ ਸਾਨੂੰ ਬਹੁਤ ਭੈਣਾਂ ਦੇ ਕਮੈਂਟ ਆਏ ਸੀਗੇ ਵੀ ਕਢਾਈ ਬਿਲਕੁਲ ਸ਼ੁਰੂ ਤੋਂ ਸਿਖਾਈ ਜਾਵੇ। ਇਸ ਕਰਕੇ ਮੈਂ ਤੇ ਅਮਨ ਨੇ ਸੋਚਿਆ ਵੀ ਆਪਾਂ ਕਲਾਸਾਂ ਸੰਬੰਧੀ ਨਾ ਵੀਡੀਓ ਆਪਾਂ ਬਣਾਇਆ ਕਰਾਂਗੇ ਤੇ ਸਟਾਰਟਿੰਗ ਦੇ ਵਿੱਚ ਸ਼ੁਰੂ ਤੋਂ ਲੈ ਕੇ ਕਢਾਈ ਭੈਣਾਂ ਨੂੰ ਸਿਖਾਵਾਂਗੇ, ਜਿਸ ਨਾਲ ਭੈਣਾਂ ਦਾ ਰੋਜ਼ਗਾਰ ਚੱਲ ਸਕੇ। ਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਕਢਾਈ ਦੀ ਦੂਜੀ ਕਲਾਸ, ਤੇ ਸਾਰਾ ਦੇਖਿਓ ਤੁਸੀਂ। ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ, ਵੀਡੀਓ ਨੂੰ ਸ਼ੇਅਰ ਵੀ ਕਰਿਓ। ਜੇਕਰ ਸਾਡੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਲਾਈਕ ਵੀ ਕਰਿਓ। ਚਲੋ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਕਢਾਈ ਦੀ ਦੂਜੀ ਕਲਾਸ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਣੇ ਕੋਲ ਇਹ ਫਰੇਮ ਹੈ ਤੇ ਇਹ ਵਾਲਾ ਆਪਾਂ ਨੇ ਕੱਪੜਾ ਲੈਤਾ ਹੈਗਾ, ਸਿੰਥੈਟਿਕ ਹੀ ਕੱਪੜਾ, ਮਤਲਬ ਸੂਟਾਂ ਵਾਲਾ। ਤੇ ਇਹਦੇ ਵਾਸਤੇ ਆਪਾਂ ਨੂੰ ਫਰੇਮ ਕਿਸ ਤਰ੍ਹਾਂ ਲਾਉਣਾ ਪਊਗਾ ਉਹ ਤੁਸੀਂ ਦੇਖੋ। ਤੇ ਇਹ ਵਾਲਾ ਇਹਦਾ ਨਟ ਹੈ, ਇਹਨੂੰ ਲੂਜ਼ ਤੇ ਟਾਈਟ ਕਰਨ ਵਾਲਾ। ਜੇ ਕਈ ਵਾਰ ਕੱਪੜੇ ਤੇ ਇਹ ਲੂਜ਼ ਹੋਵੇ ਫਰੇਮ ਤਾਂ ਇਹਨੂੰ ਆਹ ਨਟ ਨੂੰ ਟਾਈਟ ਕਰ ਲਓ, ਜੇ ਫਰੇਮ ਟਾਈਟ ਹੋਵੇ ਤਾਂ ਇਹ ਨਟ ਨੂੰ ਇਸ ਤਰ੍ਹਾਂ ਲੂਜ਼ ਕਰ ਲਓ। ਠੀਕ ਹੈ ਜੀ। ਤੇ ਇਹਦੇ ਤੇ ਆਪਾਂ ਨੇ ਫਰੇਮ ਕਿਵੇਂ ਲਾਉਣਾ ਹੈਗਾ ਕੱਪੜੇ ਤੇ ਕਢਾਈ ਵਾਲੀ ਮਸ਼ੀਨ ਤੇ, ਇਹਦੇ ਵਾਸਤੇ ਆਪਾਂ ਨੂੰ ਜਿਹੜਾ ਆਹ ਫਰੇਮ ਹੈ ਇਹ ਉੱਪਰਲੀ ਸਾਈਡ ਆਊਗਾ ਤੇ ਇਹ ਵਾਲਾ ਆਪਣੇ ਕੱਪੜੇ ਦੇ ਨੀਚੇ ਵਾਲੀ ਸਾਈਡ ਜਾਊਗਾ। ਤੇ ਇਹ ਇਸ ਤਰ੍ਹਾਂ ਕਰਕੇ ਫਰੇਮ ਲੱਗੂਗਾ।
ਉਹ ਫਰੇਮ ਜਿਹੜਾ ਨੀਚੇ ਗਿਆ, ਇਹ ਤੋਂ ਬਾਹਰਲੀ ਸਾਈਡ ਰਹਿ ਗਿਆ ਨਾ?
ਹਾਂ, ਇਹ
ਆਹ ਦੇਖੋ, ਬਾਹਰਲੀ ਸਾਈਡ ਰਹਿ ਗਿਆ ਇਹਦੇ, ਇਹ ਫਰੇਮ ਦੇ।
ਇਸ ਤਰ੍ਹਾਂ ਕਰਕੇ ਆਪਾਂ ਕੱਪੜੇ ਨੂੰ ਕੱਸ ਸਕਦੇ ਹਾਂ। ਤੇ ਇਹ ਕੱਪੜਾ ਆਪਾਂ ਨੇ ਹਮੇਸ਼ਾ ਇੱਕ ਸਾਈਡ ਨੂੰ ਹੀ ਖਿੱਚਣਾ ਹੁੰਦਾ ਗਾ, ਜਿਹੜੀ ਸਾਈਡ ਸਿੱਧੀ ਹੁੰਦੀ ਹੈ ਕੱਪੜੇ ਦੀ, ਮਤਲਬ ਕਿ ਲੰਬਾਈ ਦੇ ਵਿੱਚ ਜਿਵੇਂ 5 ਮੀਟਰ ਦਾ ਸੂਟ ਹੁੰਦਾ, ਆਪਾਂ ਨੇ ਉੱਧਰਲੀ ਸਾਈਡ ਨੂੰ ਖਿੱਚਣਾ ਹੁੰਦਾ ਗਾ। ਜਿੱਧਰ ਨੂੰ ਵਿੱਡਥ ਹੁੰਦੀ ਹੈ, ਮਤਲਬ ਚੌੜਾਈ ਹੁੰਦੀ ਹੈ ਇਹਦੀ, ਉਸ ਸਾਈਡ ਨੂੰ ਇਹ ਛਿੱਜਦਾ ਹੁੰਦਾ ਕੱਪੜਾ ਕੋਈ ਵੀ ਹੈ, ਉੱਧਰ ਨੂੰ ਥੋੜ੍ਹਾ ਜਿਹਾ ਖਿੱਚਣਾ ਨਹੀਂ ਚਾਹੀਦਾ ਕੱਪੜੇ ਨੂੰ, ਇਸ ਸਾਈਡ ਤੋਂ ਹੀ ਖਿੱਚ ਕੇ ਇਹਨੂੰ ਟਾਈਟ ਕਰਨਾ ਪੈਂਦਾ ਫਰੇਮ ਨੂੰ, ਤਾਂ ਕਿ ਕੱਪੜਾ ਛਿੱਜੇ ਨਾ ਆਪਣਾ। ਦੇਖੋ ਇਹ ਟਾਈਟ ਹੋ ਗਿਆ,
ਬਿਲਕੁਲ ਟਾਈਟ ਲੱਗ ਚੁੱਕਿਆ ਕੱਪੜਾ ਫਰੇਮ ਦੇ ਵਿੱਚ।
ਇਹਦੇ 'ਤੇ ਹੁਣ ਆਪਾਂ ਨੇ ਜੋ ਵੀ ਕਢਾਈ ਕਰਨੀ ਹੈ ਉਹਦੇ ਵਾਸਤੇ ਆਪਾਂ ਨੂੰ ਪਹਿਲਾਂ ਜਦੋਂ ਆਪਾਂ ਨੇ ਕੋਈ ਸੂਟ ਕੱਢਣਾ ਜਾਂ ਕੋਈ ਚਾਦਰ ਜਾਂ ਸਿਰਹਾਣਾ ਜੋ ਵੀ ਭੈਣਾਂ ਨੇ ਕੱਢਣਾ ਗਾ, ਉਹਦੇ ਵਾਸਤੇ ਆਪਾਂ ਨੂੰ ਪਹਿਲਾਂ ਟਰੇਸ ਉਤਾਰਨੀ ਪੈਂਦੀ ਹੈ ਫੁੱਲਾਂ ਦੀ, ਅਤੇ ਉਹਦੇ ਵਾਸਤੇ ਆਪਾਂ ਇਹਦੇ 'ਤੇ ਡਿਜ਼ਾਇਨ ਵੀ ਟਰੇਸ ਕਰ ਸਕਦੇ ਹਾਂ। ਅਤੇ ਹੁਣ ਮੈਂ ਤੁਹਾਨੂੰ ਇੱਕ ਮਤਲਬ ਇਹਦੇ ਨਾਲ ਪਹਿਲੇ ਸ਼ੁਰੂ ਤੋਂ ਤੁਹਾਨੂੰ ਦੱਸਾਂਗੇ ਵੀ ਸਿੱਧੀ ਲਾਈਨ, ਸਟਰੇਟ ਲਾਈਨ ਕਿਵੇਂ ਬਣਦੀ ਆ। ਜਦੋਂ ਆਪਾਂ ਨੇ ਫੁੱਲ ਤਿਆਰ ਕਰਨੇ ਨੇ, ਉਹਦੇ ਵਾਸਤੇ ਆਪਾਂ ਨੂੰ ਸਾਰਾ ਫਰੇਮ ਘੁਮਾਉਣਾ ਆਉਣਾ ਚਾਹੀਦਾ, ਤੇ ਉਹ ਆਪਾਂ ਬਾਅਦ 'ਚ ਦੱਸਾਂਗੇ ਵੀ ਕਿਵੇਂ ਕਿਵੇਂ ਫੁੱਲ ਬਣਦੇ ਹੁੰਦੇ ਨੇ।
ਬਾਕੀ ਤੁਹਾਨੂੰ ਛਾਪੇ ਵਾਲਾ ਵੀ ਵੇਰਵਾ ਬਾਅਦ 'ਚ ਨੈਕਸਟ ਜਾਂ ਅਬ ਤੋਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ।
ਹਾਂ, ਤੇ ਇਹਦੇ ਵਾਸਤੇ ਹੁਣ ਆਪਾਂ ਨੇ ਸਿਰਫ ਸਿੱਧੀ ਸਟਰੇਟ ਲਾਈਨ ਤੇ ਹੀ ਆਪਾਂ ਨੇ ਪ੍ਰੈਕਟਿਸ ਕਰਨੀ ਹੈ ਸ਼ੁਰੂ ਤੋਂ, ਤੇ ਉਹਦੇ ਵਾਸਤੇ ਆਪਾਂ ਐਵੇਂ ਸਿੱਧੀ ਲਾਈਨ ਲਗਾ ਲਾਂਗੇ।
ਸਿੱਧੀ ਲਾਈਨ 'ਤੇ ਪ੍ਰੈਕਟਿਸ ਆਪਾਂ ਇਸ ਕਰਕੇ ਕਰਾਂਗੇ ਤਾਂ ਕਿ ਇਹਦੇ ਨਾਲ ਆਪਣਾ ਮਸ਼ੀਨ ਦੇ ਉੱਤੇ ਹੱਥ ਖੜ੍ਹ ਜਾਵੇ, ਵੀ ਆਪਾਂ ਨੂੰ ਪ੍ਰੈਕਟਿਸ ਵਧੀਆ ਹੋ ਜੂ ਸਿੱਧੀ ਲਾਈਨ ਦੇ ਉੱਤੇ ਕਢਾਈ ਕਰਨ ਦੀ।
ਜਦੋਂ ਆਪਾਂ ਸਿੱਧੀ ਲਾਈਨ ਬਣਾਉਣੀ ਸਿੱਖ ਲਈ ਤੇ ਉਸ ਤੋਂ ਬਾਅਦ ਜਿਵੇਂ ਆਪਣਾ ਜਿਗ ਜੈਗ ਹੁੰਦਾ ਹੈਗਾ, ਤੇ ਉਹ ਜਿਵੇਂ ਆਪਾਂ ਇਸ ਤਰ੍ਹਾਂ ਕਰਕੇ ਉਸੇ ਟਾਂਕੇ ਨੂੰ ਇੱਕ ਨੰਬਰ, ਮਤਲਬ ਟਾਂਕਾ ਜਿੰਨੇ ਵੀ ਨੰਬਰ 'ਤੇ 4 'ਤੇ ਜਾਂ 5 'ਤੇ ਆਪਾਂ ਨੇ ਖੜਾ ਲੈਣਾ ਹੈਗਾ ਗੋਡੇ ਨੂੰ, ਤੇ ਉਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਜਿਗ ਜੈਗ ਬਣਾਉਣਾ ਹੈਗਾ।
ਇਹ ਅਮਨ ਤੁਹਾਨੂੰ ਵੱਖ-ਵੱਖ ਕਰਕੇ ਦਿਖਾ ਰਹੇ ਨੇ, ਜਿਵੇਂ ਆਹ ਲਾਈਨ ਆ ਗਈ ਹੈ ਨਾ, ਆਹ ਜਿਗ ਜੈਗ ਆ ਗਿਆ। ਪਰ ਤੁਸੀਂ ਨੇ ਜਦੋਂ ਸਟਾਰਟਿੰਗ ਦੇ ਵਿੱਚ ਕਢਾਈ ਕਰਨੀ ਆ ਹੈ ਨਾ, ਜਿਵੇਂ ਆਹ ਲਾਈਨ ਬਣ ਗਈ, ਤੁਸੀਂ ਵੱਧ ਤੋਂ ਵੱਧ ਲਾਈਨ ਦੇ ਉੱਤੇ ਸ਼ੁਰੂ ਤੋਂ ਪ੍ਰੈਕਟਿਸ ਕਰਨੀ ਆ। ਤੁਸੀਂ ਇਹ ਦੇਖਣਾ ਵੀ ਲਾਈਨ ਤੋਂ ਤੁਸੀਂ ਬਾਹਰ ਨਾ ਜਾਓ, ਵੱਧ ਤੋਂ ਵੱਧ ਪ੍ਰੈਕਟਿਸ ਕਰੋ ਵੀ ਸਿੱਧਾ ਜਾਣ ਦੀ ਕੋਸ਼ਿਸ਼ ਕਰਿਓ। ਜਦੋਂ ਤੁਹਾਨੂੰ ਯਕੀਨ ਹੋ ਜਾਊਗਾ ਵੀ ਤੁਹਾਡਾ ਹੱਥ ਖੜ੍ਹ ਗਿਆ ਨਾ, ਉਸ ਤੋਂ ਬਾਅਦ ਫਿਰ ਤੁਸੀਂ ਹੌਲੀ ਹੌਲੀ ਅੱਗੇ ਵੱਧਦੇ ਜਾਇਓ।
ਇਹ ਆਪਣੀ ਪ੍ਰੈਕਟਿਸ ਵਾਸਤੇ ਨੇ, ਮਤਲਬ ਸਿੱਧੀ ਲਾਈਨ ਵੀ ਆਪਣੇ ਕੰਮ ਆਉਂਦੀ ਹੈਗੀ ਕਢਾਈ ਦੇ ਵਿੱਚ ਤੇ ਜਿਗ ਜੈਗ ਵੀ ਆਪਣੇ ਕੰਮ ਆਉਂਦਾ, ਕਿਉਂਕਿ ਸੂਟਾਂ ਦੇ ਉੱਪਰ ਜਿਵੇਂ ਕੱਟ ਵਰਕ ਬਣਿਆ ਹੋਇਆ ਹੁੰਦਾ, ਉਵੇਂ ਜਿਗ ਜੈਗ ਵੀ ਬਣਿਆ ਹੋਇਆ ਹੁੰਦਾ ਡਿਜ਼ਾਈਨਸ ਦੇ ਵਿੱਚ। ਤੇ ਇਸ ਲਈ ਆਪਾਂ ਨੂੰ ਸ਼ੁਰੂ ਤੋਂ ਪ੍ਰੈਕਟਿਸ ਇਹਨਾਂ ਚੀਜ਼ਾਂ ਤੋਂ ਸ਼ੁਰੂ ਕਰਨੀ ਪਊਗੀ, ਤੇ ਉਸ ਤੋਂ ਬਾਅਦ ਆਪਣਾ ਜਦੋਂ ਹੱਥ ਟਿਕ ਗਿਆ ਤਾਂ ਆਪਾਂ ਕਿਸੇ ਵੀ ਸੂਟ 'ਤੇ ਜਾਂ ਕਿਸੇ ਵੀ ਚੀਜ਼ 'ਤੇ ਆਪਾਂ ਕਢਾਈ ਕਰ ਸਕਦੇ ਹੈਗੇ।
ਬਾਕੀ ਜਿਗ ਜੈਗ 'ਤੇ ਪ੍ਰੈਕਟਿਸ ਆਪਣੇ ਇਸ ਲਈ ਕਹੀ ਆ ਕਿਉਂਕਿ ਜਿਵੇਂ ਇਹ ਤਿਕੋਨਾ ਹੋ ਗਿਆ, ਇੱਧਰ ਇੱਧਰ ਇੱਧਰ, ਇਹਦੇ ਉੱਤੇ ਫਰੇਮ ਚਲਾਉਣਾ ਥੋੜ੍ਹਾ ਜਿਹਾ ਸੌਖਾ, ਕਿਉਂਕਿ ਜਿਹੜਾ ਕੱਟ ਵਰਕ ਹੁੰਦਾ ਗੋਲਾਈ ਵਾਲਾ ਹੈ ਨਾ, ਉਹਦੇ ਉੱਤੇ ਗੋਲਾਈ ਦੇ ਵਿੱਚ ਘੁਮਾਉਣਾ ਹਜੇ ਥੋੜ੍ਹਾ ਜਿਹਾ ਜਿਹੜੀਆਂ ਭੈਣਾਂ ਸਟਾਰਟਿੰਗ ਦੇ ਵਿੱਚ ਸ਼ੁਰੂ ਦੇ ਵਿੱਚ ਸਿੱਖਦੀਆਂ ਨੇ ਉਹਨਾਂ ਨੂੰ ਥੋੜ੍ਹੀ ਦਿੱਕਤ ਆਊਗੀ। ਇਸ ਕਰਕੇ ਆਪਾਂ ਪਹਿਲਾਂ ਸਿੱਧੀ ਲਾਈਨ 'ਤੇ ਆ ਜਿਹੜਾ ਆਪਣਾ ਜਿਗ ਜਾਏਗਾ ਇਹਦੇ ਉੱਤੇ ਪ੍ਰੈਕਟਿਸ ਕਰਾਂਗੇ ਆਪਾਂ।
ਤੇ ਇੱਕ ਸੂਟਾਂ ਦੇ ਨੀਚੇ ਆਹ ਵਾਲਾ ਕੱਚਾ ਪੇਪਰ ਹੁੰਦਾ ਹੈਗਾ, ਇਹ ਜ਼ਰੂਰ ਲੱਗਦਾ। ਇਹ ਮੈਂ ਹੁਣ ਕੋਈ ਸੂਤੀ ਕੱਪੜਾ ਨਹੀਂ ਨਾ ਲੈਤਾ, ਇਸ ਕਰਕੇ ਇਹ ਮੈਨੂੰ ਤੁਹਾਨੂੰ ਦੱਸਣ ਵਾਸਤੇ ਇਹ ਕੱਪੜੇ ਦੇ ਨੀਚੇ ਲਾਉਣਾ ਪਊਗਾ। ਇਹ ਕਰੇਬ ਦਾ ਕੱਪੜਾ, ਜਿਵੇਂ ਆਪਣੇ ਸੂਟ ਹੁੰਦੇ ਨੇ ਕਰੇਬ ਦੇ, ਇਹ ਸੈਮੀ ਕਰੇਬ ਹੈ। ਹਾਂ, ਜੇ ਸੂਤੀ ਸੂਟ ਥੋੜ੍ਹਾ ਜਿਹਾ ਪਤਲਾ ਹੋਵੇ ਤਾਂ ਉਹਦੇ ਥੱਲੇ ਆਪਾਂ ਲਾ ਵੀ ਸਕਦੇ ਹੈਗੇ, ਤੇ ਇਹਦੇ ਨਾਲ ਥੋੜ੍ਹੀ ਜਿਹੀ ਮਜ਼ਬੂਤੀ ਬਣ ਜਾਂਦੀ ਹੈ ਕੱਪੜੇ ਦੀ, ਮਤਲਬ ਵੀ ਜਦੋਂ ਆਪਾਂ ਕਢਾਈ ਕਰਦੇ ਹਾਂ ਤਾਂ ਸਫਾਈ ਆਉਂਦੀ ਹੈ ਅਤੇ ਕੱਪੜਾ ਥੋੜ੍ਹਾ ਜਿਹਾ ਛਿੱਜਣ ਤੋਂ ਬਚ ਜਾਂਦਾ ਹੈਗਾ। ਜਿਵੇਂ ਹੁਣ ਆਪਾਂ ਇਹਦੇ ਥੱਲੇ ਇਹਨੂੰ ਲਾਵਾਂਗੇ ਤੇ ਤੁਹਾਨੂੰ ਦਿਖਾਉਣੇ ਆਪਾਂ ਬਾਕੀ ਵੀ ਸਟਰੇਟ ਲਾਈਨ ਆਪਾਂ ਕਿਵੇਂ ਡਰਾ ਕਰਨੀ ਹੈ।
ਇਹ ਬਿਲਕੁਲ ਆਪਣੇ ਕੱਪੜਾ ਜਿਹੜਾ ਪੇਪਰ ਆ ਉਹ ਉੱਥੇ ਲਾਉਣਾ ਜਿੰਨੀ ਜਿੰਨੀ ਜਗ੍ਹਾ ਦੇ ਉੱਤੇ ਆਪਣੇ ਕਢਾਈ ਕਰਨੀ ਆ।
ਤੇ ਹੁਣ ਅਮਨ ਤੁਹਾਨੂੰ ਇਹਦੇ ਉੱਤੇ ਸਿੱਧੀ ਲਾਈਨ ਉੱਤੇ ਕਢਾਈ ਕਰਕੇ ਦੱਸਣਗੇ। ਇਹ ਕਿਹੜੇ ਟਾਂਕੇ ਤੇ ਕਰੋਗੇ ਅਮਨ ਸਟਾਰਟਿੰਗ ਦੇ ਵਿੱਚ?
ਆਪਾਂ 4 ਨੰਬਰ ਟਾਂਕੇ ਤੇ ਕਰ ਲੈਂਦੇ ਹਾਂ।
ਜੇਕਰ ਤੁਸੀਂ ਇੱਕ ਟਾਂਕੇ ਦੇ ਉੱਤੇ ਕਢਾਈ ਕਰਨੀ ਆ ਨਾ, ਤਾਂ ਤੁਹਾਨੂੰ ਉਹ ਟਾਂਕਾ ਉੱਤੇ ਘੜੀ ਤੇ ਦੇਖ ਕੇ ਉੱਥੇ ਤੁਹਾਨੂੰ ਗੋਡਾ ਪ੍ਰੈਸ ਕਰਕੇ ਇੱਕ ਜਗ੍ਹਾ ਤੇ ਖੜਾ ਕੇ ਫਿਰ ਕਢਾਈ ਕਰਨੀ ਪਊਗੀ ਵੀ ਹਿੱਲੇ ਨਾ।
ਪਹਿਲਾਂ ਆਪਾਂ ਸ਼ੁਰੂ ਤੋਂ ਜਦੋਂ ਆਪਾਂ ਨੇ ਕਢਾਈ ਸਟਾਰਟ ਕਰਨੀ ਆ, ਆਪਾਂ ਨੇ ਸ਼ੁਰੂ ਤੋਂ ਹੀ 4 ਨੰਬਰ ਟਾਂਕਾ ਨਹੀਂ ਲਗਾਉਣਾ ਹੈਗਾ। ਮਤਲਬ ਜਿਹੜਾ 4 ਨੰਬਰ ਟਾਂਕਾ ਉਹ ਐਡਾ ਵੱਡਾ ਲੱਗੂਗਾ, ਤੇ ਆਪਾਂ ਨੇ ਸ਼ੁਰੂ ਤੋਂ ਇਹ ਟਾਂਕਾ ਨਹੀਂ ਲਗਾਉਣਾ ਹੈਗਾ। ਸ਼ੁਰੂ ਆਪਾਂ ਨੇ ਸਟਾਰਟਿੰਗ ਕਰਨੀ ਆਪਾਂ ਨੇ 0 ਟਾਂਕੇ ਤੋਂ, ਇਸ ਤਰ੍ਹਾਂ ਜਿਵੇਂ ਆਪਾਂ ਨੇ ਸਟਰੇਟ ਲਾਈਨ ਡਰਾ ਕੀਤੀ ਸੀ ਆਪਾਂ ਨੇ ਉਸੇ ਤੇ ਆਪਾਂ ਸਟਰੇਟ 0 ਨੰਬਰ ਤੇ ਲਾਈਨ ਲਗਾ ਲਈ। ਇਹਦੇ ਨਾਲ ਕੀ ਹੁੰਦਾ ਵੀ ਜਦੋਂ ਆਪਾਂ ਸਟਾਰਟਿੰਗ ਤੋਂ ਆਪਾਂ ਟਾਂਕਾ ਵੱਡਾ ਲਾਉਣੇ ਆ ਤਾਂ ਇੱਥੋਂ ਆਪਣਾ ਟਾਂਕਾ ਉੱਧੜਨ ਲੱਗ ਜਾਂਦਾ। ਜੇ ਆਪਾਂ ਨੀਚੇ 0 ਤੋਂ ਸ਼ੁਰੂ ਕਰਾਂਗੇ ਫਿਰ ਉਹਨਾਂ ਉੱਧੜਦਾ ਨਹੀਂ ਹੈਗਾ। ਤੇ ਹੁਣ ਆਪਾਂ ਇਹਨੂੰ ਲਾਵਾਂਗੇ 4 ਨੰਬਰ ਤੇ, ਇਸ ਤਰ੍ਹਾਂ। ਇਹ ਆਪਾਂ ਨੇ ਸਿੱਧੀ ਲਾਈਨ ਡਰਾ ਕਰਨੀ ਆ।
ਤੇ ਤੁਸੀਂ ਕੋਸ਼ਿਸ਼ ਕਰਿਓ ਵੀ ਜਿੰਨਾ ਹੋ ਸਕਦਾ ਤੁਹਾਥੋਂ ਸਿੱਧਾ ਜਾਵੇ ਇਹ, ਕੋਈ ਚੱਕਰ ਨਹੀਂ ਹੈਗਾ। ਪਹਿਲਾਂ ਸ਼ੁਰੂ ਸ਼ੁਰੂ ਤੋਂ ਥੋੜਾ ਮੋਟਾ ਇਹ ਵਿੰਗਾ ਟੇਢਾ ਹੋਊਗਾ, ਪਰ ਪ੍ਰੈਕਟਿਸ ਨਾਲ ਹੌਲੀ ਹੌਲੀ ਤੁਹਾਡਾ ਹੱਥ ਖੜ ਜਾਏਗਾ। ਤੁਹਾਨੂੰ ਅਸੀਂ ਇਹ ਵੀ ਦਿਖਾ ਦਿੰਦੇ ਹਾਂ, ਜਿਵੇਂ ਅਮਨ ਨੇ ਆਖਿਆ ਸੀਗਾ ਵੀ 4 ਨੰਬਰ ਟਾਂਕੇ ਤੇ ਕਢਾਈ ਕਰ ਰਹੀ ਆ ਅਮਨ। 4 ਨੰਬਰ ਟਾਂਕੇ ਦਾ ਮਤਲਬ ਹੁੰਦਾ ਵੀ ਜਿਵੇਂ ਆ ਘੜੀ ਆ, ਇਹ ਦੇਖੋ 4 ਨੰਬਰ ਦੇ ਉੱਤੇ ਖੜੀ ਆ, ਤੇ ਇੱਥੇ ਤੱਕ ਕਿਵੇਂ ਆਉਂਦੀ ਆ, ਜਿਹੜਾ ਨੀਚੇ ਗੋਡਾ ਹੁੰਦਾ ਨਾ ਉਹਨੂੰ ਪ੍ਰੈਸ ਕਰਕੇ ਇੱਕ ਜਗ੍ਹਾ ਤੇ ਖੜਾ ਕੇ, ਜਿਵੇਂ 4 ਨੰਬਰ ਤੇ ਸੂਈ ਆ ਗਈ ਜਾਂ ਤੁਸੀਂ 2 ਨੰਬਰ ਤੇ ਕਢਾਈ ਕਰਨੀ ਆ ਤਾਂ ਉਹ ਘੜੀ ਨੂੰ ਥੱਲੋਂ ਗੋਡੇ ਨਾਲ ਪ੍ਰੈਸ ਕਰਕੇ ਦੇਖੋ, ਜਦੋਂ ਗੋਡਾ ਪ੍ਰੈਸ ਕਰਾਂਗੇ ਲੈਫਟ ਰਾਈਟ ਹਿੱਲੂਗੀ। ਜਿਹੜੇ ਟਾਂਕੇ ਤੇ ਤੁਸੀਂ ਕਢਾਈ ਕਰਨੀ ਆ ਨਾ, ਉਹਦੇ ਉੱਤੇ ਲਿਆ ਕੇ ਇਹਨੂੰ ਸੂਈ ਨੂੰ ਤੁਸੀਂ ਉਹ ਜਗ੍ਹਾ ਤੇ ਗੋਡੇ ਨੂੰ ਖੜਾ ਸਕਦੇ ਹੋ। ਜਾਂ ਇੱਧਰ ਇੱਕ ਮਿੰਟ ਅਮਨ, ਇੱਧਰ ਸਪਰਿੰਗ ਲੱਗਿਆ ਹੁੰਦਾ, ਉਹਨੂੰ ਲੌਕ ਵੀ ਕਰ ਸਕਦੇ ਆ ਨਾ।
ਜੇ ਆਪਣੇ ਤੋਂ ਗੋਡਾ ਨਾ ਖੜੇ, ਵੀ ਆਪਣਾ ਸ਼ੁਰੂ ਸ਼ੁਰੂ 'ਚ ਗੋਡਾ ਆਪਣਾ ਖੜਦਾ ਨਹੀਂ ਹੈਗਾ, ਹਿੱਲ ਜਾਂਦਾ, ਤਾਂ ਉਹਦੇ ਵਾਸਤੇ ਇਹਦੇ ਇੱਕ ਆਹ ਸਕਰੂ ਲੱਗਿਆ ਹੋਇਆ ਹੁੰਦਾ ਹੈਗਾ, ਇਹ ਉੱਪਰ ਨੀਚੇ ਹੁੰਦਾ ਇਹਦੇ 'ਚ। ਤੇ ਇਹਨੂੰ ਆਪਾਂ ਜਿਵੇਂ ਹੁਣ ਆਪਾਂ ਇਹਨੂੰ 4 ਨੰਬਰ ਤੇ ਕਰ ਲਿਆ, ਤਾਂ ਉਸ ਤੋਂ ਬਾਅਦ ਇਹਨੂੰ ਆਪਾਂ ਇੱਥੇ ਸਟਾਪ ਕਰ ਸਕਦੇ ਹਾਂ ਇਹਦੇ ਨਾਲ। ਇਸ ਤੋਂ ਬਾਅਦ ਆਪਾਂ ਚਾਹੇ ਗੋਡਾ ਇਹਦੇ ਨਾਲ ਨਾ ਲਾਈਏ, ਇਹ ਬਿਨਾਂ ਗੋਡੇ ਤੋਂ ਇੱਥੇ ਹੀ ਖੜਾ ਰਹੂਗਾ।
ਇਹ ਲੌਕ ਲੱਗ ਜਾਂਦਾ,
ਇਹਨੂੰ ਲੌਕ ਲੱਗ ਜਾਂਦਾ। ਤੇ ਉਸ ਤੋਂ ਬਾਅਦ ਆਪਾਂ ਜਿਵੇਂ ਮਰਜ਼ੀ ਸਿੱਧੀ ਸੀਣ ਲਗਾ ਸਕਦੇ ਹਾਂ।
ਤੇ ਇਹ ਹੁਣ ਤੁਹਾਨੂੰ ਮੈਂ ਲੌਕ ਲਾ ਕੇ ਦਿਖਾਉਣੀ ਆ, ਲੱਗਿਆ ਹੋਇਆ ਹੈਗਾ।
ਉਹ ਇੱਕੋ ਸਾਈਜ਼ ਦੀ ਕਢਾਈ ਹੋਊਗੀ ਆਪਾਂ ਜਿਹੜੇ ਵੀ ਟਾਂਕੇ ਤੇ ਲੌਕ ਲਾਤਾ।
ਇਹ ਹੁਣ 4 ਨੰਬਰ ਤੇ ਹੀ ਚੱਲੂ ਲੌਕ ਲਾ ਕੇ। ਇੱਕ ਵਾਰ ਆਪਾਂ ਨੇ 0 ਨੰਬਰ ਤੇ ਸਿਲਾਈ ਲਾ ਲੈਣੀ ਆ ਪਹਿਲਾਂ, ਉਸ ਤੋਂ ਬਾਅਦ ਇਹਨੂੰ 4 ਨੰਬਰ ਤੇ ਖੜਾ ਕੇ ਟਾਂਕੇ ਨੂੰ ਲੌਕ ਲਗਾ ਦੇਣਾ। ਤੇ ਹੁਣ ਆਪਾਂ ਇਹਨੂੰ ਜਿਵੇਂ ਮਰਜ਼ੀ ਇਸ ਤਰ੍ਹਾਂ ਚਲਾਈ ਜਾਈਏ। ਤੇ ਇੱਕ ਕਾਹਲੀ ਨਹੀਂ ਕਰਨੀ ਹੈਗੀ, ਪ੍ਰੈਕਟਿਸ ਕਰਨ ਲੱਗੇ ਸਲੋ ਸਲੋ ਆਪਣਾ ਮਸ਼ੀਨ ਨੂੰ ਚਲਾਇਓ।
ਕਿਉਂ ਤੇਜ਼ੀ ਨਾਲ ਤੁਸੀਂ ਉਦੋਂ ਕਰਿਓ ਜਦੋਂ ਤੁਹਾਨੂੰ ਯਕੀਨ ਹੋ ਗਿਆ ਵੀ ਤੁਹਾਡਾ ਹੱਥ ਖੜ ਗਿਆ ਇਹਦੇ ਉੱਤੇ। ਜਿਹੜੀ ਥੱਲੇ ਮਸ਼ੀਨ ਦੀ ਰੇਸ ਹੁੰਦੀ ਆ, ਜਿਹਦੇ ਨਾਲ ਮਸ਼ੀਨ ਇਹ ਹੌਲੀ ਤੇ ਤੇਜ਼ ਚੱਲਦੀ ਆ ਹਨਾ, ਸ਼ੁਰੂ ਦੇ ਵਿੱਚ ਉਹ ਤੁਸੀਂ ਘੱਟ ਹੀ ਪ੍ਰੈਸ ਕਰਨੀ ਆ। ਜਿੰਨਾ ਤੁਸੀਂ ਇਹਨੂੰ ਘੱਟ ਪ੍ਰੈਸ ਕਰੋਗੇ, ਇਹ ਮਸ਼ੀਨ ਓਨਾ ਹੀ ਘੱਟ ਸਪੀਡ ਦੇ ਵਿੱਚ ਚੱਲੂਗੀ।
ਇਹ ਆਪਣੀਆਂ ਦੋ ਲਾਈਨਾਂ ਦੇਖੋ ਸਟਰੇਟ ਲੱਗ ਗਈਆਂ, 4 ਨੰਬਰ ਟਾਂਕੇ ਤੇ ਲਗਾਈਆਂ ਨੇ ਆਪਾਂ ਨੇ। ਇੱਕ ਇਹ ਵੀ ਫਾਇਦਾ 4 ਨੰਬਰ, ਮਤਲਬ ਕੋਈ ਵੀ ਨੰਬਰ ਤੇ ਆਪਾਂ ਨੇ ਟਾਂਕੇ ਨੇ ਖੜਾ ਲਿਆ ਤਾਂ ਉਹ ਸਿਰਫ ਉਹੀ ਨੰਬਰ ਦਾ ਟਾਂਕਾ ਲਗਾਊਗੀ, ਵੱਧ ਘੱਟ ਨਹੀਂ ਹੋਊਗਾ। ਕਈ ਵਾਰ ਆਪਣੇ ਤੋਂ ਗੋਡਾ ਹਿੱਲ ਜਾਂਦਾ ਜਦੋਂ ਆਪਾਂ ਕੰਮ ਕਰਨਾ ਸ਼ੁਰੂ ਕਰਦੇ ਹਾਂ, ਵੀ ਉਹ ਖੜਾ ਕੇ ਵੀ ਆਪਾਂ ਲਗਾ ਸਕਦੇ ਹਾਂ ਟਾਂਕਾ
ਲੌਕ ਦਾ ਇਹ ਫਾਇਦਾ ਵੀ ਉਹ ਟਾਂਕਾ ਹਿੱਲੇਗਾ ਨਹੀਂ।
ਤੇ ਸਫਾਈ ਆਊਗੀ ਪੂਰੀ। ਤੇ ਜਿਵੇਂ ਹੁਣ ਆਪਾਂ ਨੇ ਇਹ ਜਿਗ ਜੈਗ ਬਣਾਇਆ, ਇਹਨੂੰ ਆਪਾਂ ਕਿਸੇ ਵੀ ਨੰਬਰ ਤੇ ਤਿਆਰ ਕਰ ਸਕਦੇ ਹਾਂ, 0 ਤੋਂ ਲੈ ਕੇ ਮਤਲਬ 1, 2 ਨੰਬਰ, 3 ਨੰਬਰ, 4 ਨੰਬਰ, 5 ਨੰਬਰ ਫੁੱਲ ਗੋਡਾ। ਜਿਵੇਂ ਹੁਣ ਆਹ ਵਾਲਾ ਆ ਗਿਆ ਫੁੱਲ ਗੋਡਾ ਹਨਾ, ਇਹ 5 ਨੰਬਰ ਇੱਥੇ ਆ ਗਿਆ ਇਹਦਾ, 4 ਇੱਥੇ ਆ। ਤੇ ਜਿਵੇਂ ਜਿਵੇਂ ਇਹਦੇ ਆਹ ਲਾਈਨਾਂ ਲੱਗੀਆਂ ਹੋਈਆਂ ਨੇ ਉੱਥੇ ਉੱਥੇ ਇਹਦੇ ਨੰਬਰ ਮਤਲਬ ਪੂਰਾ ਹੁੰਦਾ। ਜਿਵੇਂ ਇਹਦਾ 0 ਨੰਬਰ ਇੱਥੇ ਹੁੰਦਾ ਹੈ, ਤੁਸੀਂ ਦੇਖ ਸਕਦੇ ਹੋ ਵੀ ਇਹ 0 ਨੰਬਰ ਤੇ ਇੱਥੇ ਖੜੀ ਹੈ ਸੂਈ। ਤੇ ਇਸ ਆਹ ਜਿਹੜੀਆਂ ਲਾਈਨਾਂ ਨੇ ਬਸ ਇਹਦੇ ਨੰਬਰ ਨੇ, ਤੇ ਇਹ ਤੋਂ ਬਾਅਦ 5 ਨੰਬਰ ਤੋਂ ਬਾਅਦ ਇਹਦਾ ਗੋਡਾ ਇੱਥੇ ਜਾ ਕੇ ਫੁੱਲ ਹੋ ਜਾਂਦਾ ਹੈਗਾ। ਤੇ ਹੁਣ ਆਪਾਂ ਜਿਗ ਜਾਏਗਾ ਜਿਹੜਾ, ਇਹਨੂੰ ਆਪਾਂ 0 ਨੰਬਰ ਟਾਂਕੇ ਨਾਲ ਲਗਾ ਲਵਾਂਗੇ।
0 ਨੰਬਰ ਦਾ ਉੱਦਾਂ ਹੁੰਦਾ ਜਿਵੇਂ ਆਪਣਾ ਸਿਲਾਈ ਮਸ਼ੀਨ ਵਾਲੇ ਦੀ ਸੂਈ ਆਪਣਾ ਸਿਲਾਈ ਕਰਦੀ ਹੁੰਦੀ ਆ।
ਪਰ ਸੀਨ ਸੂਈ ਤਾਂ ਇੱਕ ਥਾਵੇਂ ਚੱਲਦੀ ਹੈ, ਚਲਾਉਣਾ ਆਪਾਂ ਨੇ ਫਰੇਮ ਹੈ ਵੀ ਅੱਗੇ ਪਿੱਛੇ ਆਪਾਂ ਨੇ ਫਰੇਮ ਕਰਨਾ।
ਹਾਂ
ਜੇ ਆਪਾਂ ਜ਼ਿਆਦਾ ਤੇਜ਼ ਫਰੇਮ ਕਰਾਂਗੇ ਤਾਂ ਇਹਦੇ 0 ਨੰਬਰ ਦਾ ਜਿਹੜਾ ਟਾਂਕਾ ਹੈਗਾ ਦੇਖੋ ਐਵੇਂ ਵੱਡਾ ਵੀ ਲੱਗ ਜਾਂਦਾ ਇਹ ਐਂ। ਜ਼ਰੂਰੀ ਨਹੀਂ ਵੀ 0 ਨੰਬਰ ਤੇ ਟਾਂਕਾ ਇਹ ਛੋਟਾ ਹੀ ਲਾਊਗੀ, ਜਿੰਨਾ ਆਪਾਂ ਵੱਡਾ ਫਰੇਮ ਤੇਜ਼ ਚਲਾਵਾਂਗੇ ਓਨਾ ਹੀ ਵੱਡਾ ਟਾਂਕਾ।
ਹਾਂ, ਉਹ ਮਤਲਬ ਜਿੰਨੀ ਸਪੀਡ ਤੇ ਆਪਾਂ ਫਰੇਮ ਖਿੱਚਾਂਗੇ।
ਤੇ ਹੁਣ ਆਪਾਂ ਨੇ ਇਹਦਾ 4 ਨੰਬਰ ਤੇ ਲੋਕ ਲਗਾਤਾ ਇੱਥੇ ਇਸ ਤਰ੍ਹਾਂ। ਤੇ ਹੁਣ ਆਪਾਂ 4 ਨੰਬਰ ਤੇ ਹੀ ਜਿਗ ਜੈਗ ਕਰਾਂਗੇ। ਇਹ ਵੀ ਸਟਰੇਟ ਲਾਈਨ ਮਤਲਬ ਸਟਰੇਟ ਟਾਂਕੇ ਨਾਲ ਹੀ ਬਣਦਾ ਹੈਗਾ ਜਿਗ ਜੈਗ ਵੀ।
ਬਸ ਦੇਖ ਲਓ, ਜਿਵੇਂ ਜਿਵੇਂ ਤਿਕੋਨਾ ਜਿਗ ਜਾਏਗਾ ਇਹ ਨਾ, ਉਹਦੇ ਅਕੋਰਡਿੰਗ ਫਰੇਮ ਨੂੰ ਘੁਮਾਉਣਾ। ਉਦੋਂ ਬਾਅਦ ਇਦਾਂ ਰਾਈਟ ਵੱਲ ਲੈ ਕੇ ਜਾਣਾ ਹਨਾ, ਫਿਰ ਨੀਚੇ ਨੂੰ ਲੈ ਕੇ ਆਉਣਾ, ਜਿਵੇਂ ਅਮਨ ਲੈ ਕੇ ਜਾ ਰਹੇ ਨੇ, ਫਿਰ ਰਾਈਟ ਨੂੰ ਲੈ ਕੇ ਜਾ ਰਹੇ ਨੇ, ਦੇਖੋ ਅਮਨ, ਫਿਰ ਨੀਚੇ ਨੂੰ ਲੈ ਕੇ ਆ ਰਹੇ ਨੇ। ਮਤਲਬ ਜਿੱਦਾਂ ਜਿੱਦਾਂ ਆਪਣੀ ਕਢਾਈ ਆ, ਉਹਦੇ ਅਕੋਰਡਿੰਗ ਆਪਾਂ ਨੇ ਫਰੇਮ ਨੂੰ ਹਿਲਾਉਣਾ। ਇਹ ਵੀ ਨਹੀਂ ਹੈਗਾ ਵੀ ਆਪਣੇ ਫਰੇਮ ਨੂੰ ਜ਼ਿਆਦਾ ਸਪੀਡ ਦੇ ਵਿੱਚ ਚਲਾਉਣਾ, ਜਿੰਨੀ ਆਪਣੀ ਮਸ਼ੀਨ ਦੀ ਸਪੀਡ ਆ ਹਨਾ, ਉਹਦੇ ਅਕੋਰਡਿੰਗ ਆਪਾਂ ਨੇ ਫਰੇਮ ਨੂੰ ਹਿਲਾਉਣਾ। ਕਈ ਵਾਰ ਮਸ਼ੀਨ ਦੀ ਸਪੀਡ ਹੌਲੀ ਹੋਵੇ ਤੇ ਆਪਾਂ ਫਰੇਮ ਤੇਜ਼ ਘੁਮਾਈਏ ਹਨਾ, ਤਾਂ ਉਹ ਵਿੱਚ ਸਿੱਧੇ ਛੱਡਣ ਲੱਗ ਜੂਗੀ ਕਢਾਈ। ਇਹ ਹੁਣ ਅਮਨ ਜ਼ੀਰੋ ਟਾਂਕੇ ਦੇ ਲਾ ਰਹੇ ਨੇ।
ਇਸ ਤਰ੍ਹਾਂ ਬਸ।
ਹਾਂ, ਪਹਿਲਾਂ ਜ਼ੀਰੋ ਟਾਂਕੇ ਨਾਲ ਜਿਹੜਾ ਆਪਣੀ ਛਾਪਾ ਤਾਰਿਆ ਹੁੰਦਾ ਨਾ, ਉਹਨੂੰ ਆਪਾਂ ਕਵਰ ਕਰਨਾ ਹੁੰਦਾ, ਮਤਲਬ ਆਊਟਲਾਈਨ ਬਣਾਉਣੀ ਹੁੰਦੀ ਆ ਉਦੋਂ।
ਇਹ ਹੁਣ ਆਪਣਾ 5 ਨੰਬਰ ਤੇ ਚੱਲ ਰਹੀ ਹੈ।
ਅੱਛਾ, ਇਹ 5 ਨੰਬਰ ਤੇ ਹੈ। ਤੁਸੀਂ ਦੇਖ ਸਕਦੇ ਹੋ ਜਿਹੜਾ ਪਹਿਲਾ ਟਾਂਕਾ ਲੱਗਿਆ ਹੋਇਆ, ਜਿਗ ਜੈਗ ਬਣਿਆ ਹੋਇਆ, ਉਹਦੇ ਨਾਲੋਂ ਇਹ ਟਾਂਕੇ ਦੀ ਚੌੜਾਈ ਆ।
ਇਸ ਤਰ੍ਹਾਂ ਆਪਾਂ ਜਿਗ ਜੈਗ ਬਣਾ ਸਕਦੇ ਹਾਂ ਸੂਟਾਂ ਤੇ, ਬਹੁਤ ਸੋਹਣਾ ਲੱਗਦਾ ਜਿਗ ਜੈਗ ਵੀ ਬਣਿਆ ਹੋਇਆ। ਇਹ ਆਪਾਂ ਨੇ 5 ਨੰਬਰ ਟਾਂਕੇ ਤੇ ਬਣਾਇਆ ਤੇ ਇਹ ਆਪਾਂ ਨੇ 4 ਨੰਬਰ ਟਾਂਕੇ ਤੇ ਬਣਾਇਆ ਸੀ। ਤੇ ਬਾਕੀ ਇਹ ਸਟਰੇਟ ਲਾਈਨ ਆ। ਜਦੋਂ ਆਪਾਂ ਨੇ ਪ੍ਰੈਕਟਿਸ ਕਰਨੀ ਹੈ ਤਾਂ ਆਪਾਂ ਨੇ ਸਿਰਫ ਸਿੱਧਾ ਫਰੇਮ ਤੇ ਹੀ ਪ੍ਰੈਕਟਿਸ ਕਰਨੀ ਹੈ। ਜਿਵੇਂ ਆਪਾਂ 0 ਨੰਬਰ ਟਾਂਕੇ ਤੇ ਇਸ ਤਰ੍ਹਾਂ ਮਸ਼ੀਨ ਚਲਾ ਕੇ ਫਰੇਮ ਆਪਾਂ ਨੂੰ ਸਾਰੇ ਪਾਸੇ ਨੂੰ ਚਲਾਉਣਾ ਆਉਣਾ ਚਾਹੀਦਾ।
ਬਾਕੀ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਇਹ ਵੀ ਦਿਖਾ ਦਾਂਗੇ ਨਾ ਵੀ ਆਪਾਂ ਫਰੇਮ ਨੂੰ ਕਿਸ ਤਰ੍ਹਾਂ ਫੜ ਸਕਦੇ ਹਾਂ, ਕਿਵੇਂ ਕਬਜ਼ਾ ਕਰ ਸਕਦੇ ਹਾਂ, ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ ਅਸੀਂ ਫਰੇਮ ਦੇ ਵਿੱਚ, ਆਹ ਵੀਡੀਓ ਦੇ ਵਿੱਚ।
ਕਿੱਧਰ ਨੂੰ ਇਹ ਆਪਾਂ ਨੇ ਸਿਰਫ ਸਿੱਧਾ ਚਲਾਉਣਾ ਦੱਸਿਆ ਅੱਜ ਆਪਾਂ ਨੇ ਵੀ ਸਿੱਧੀ ਲਾਈਨ ਕਿਵੇਂ ਬਣਾ ਸਕਦੇ ਹਾਂ। ਤੇ ਕਿਉਂਕਿ ਇਹ ਟੇਢਾ ਇਸ ਤਰ੍ਹਾਂ ਜੇ ਆਪਾਂ ਟਾਂਕਾ ਲਾਈਏ, ਇਹ ਇਸ ਤਰ੍ਹਾਂ ਨੂੰ ਕੋਈ ਆਪਣੀ ਲਾਈਨ ਨਹੀਂ ਬਣਦੀ ਹੈਗੀ, ਕਿਉਂਕਿ ਜਦੋਂ ਆਪਾਂ ਨੇ ਵਰਕ ਕਰਨਾ ਤਾਂ ਇਸ ਤਰ੍ਹਾਂ ਹੀ ਕਰਨਾ, ਟਾਂਕਾ ਨੇ ਇਸ ਤਰ੍ਹਾਂ ਹੀ ਲਾਉਣਾ ਹੈਗਾ। ਬਾਕੀ ਜਦੋਂ ਆਪਾਂ ਫੁੱਲਾਂ ਦਾ ਡਿਜ਼ਾਈਨ ਬਣਾਵਾਂਗੇ ਉਦੋਂ ਤੁਹਾਨੂੰ ਸਾਰੀ ਸਮਝ ਆ ਜੂ ਵੀ ਇਹ ਕਿੱਧਰ ਕਿੱਧਰ ਨੂੰ ਫਰੇਮ ਘੁਮਾ ਕੇ ਡਿਜ਼ਾਈਨ ਬਣਦੇ ਨੇ। ਤੇ
ਮਤਲਬ ਜਦੋਂ ਆਪਾਂ ਟਾਂਕਾ 3-4 ਤੇ ਕਰਨਾ, ਉਦੋਂ ਖੱਬੇ ਪਾਸੇ ਨੂੰ ਨਹੀਂ ਕਢਾਈ ਕਰਕੇ ਲੈ ਕੇ ਆ ਸਕਦੇ, ਸਿੱਧਾ ਜਾਣਾ, ਬਸ ਫਰੇਮ ਘੁਮਾ ਸਕਦੇ ਹਾਂ ਆਪਾਂ ਹਨਾ।
ਜਿਹੜੀਆਂ ਜਿਹੜੀਆਂ ਜ਼ਰੂਰੀ ਚੀਜ਼ਾਂ ਨੇ ਸਭ ਤੋਂ ਪਹਿਲਾਂ ਆਪਾਂ ਨੂੰ ਸਿੱਖਣੀਆਂ ਕਢਾਈ ਵਾਸਤੇ, ਉਹ ਆਪਾਂ ਵੀਡੀਓ 'ਚ ਤੁਹਾਨੂੰ ਬਣਾ ਕੇ ਦੱਸਾਂਗੇ ਵੀ ਇੱਦਾਂ ਇੱਦਾਂ ਕਰਕੇ ਆਪਾਂ ਕਢਾਈ ਸਿੱਖ ਸਕਦੇ ਹਾਂ। ਇਹ ਆਪਾਂ ਨੇ ਸਿਰਫ ਸਿੰਗਲ ਉਹੀ ਟਾਂਕਾ ਦੱਸਿਆ ਵੀ ਜਿਵੇਂ ਆਪਾਂ ਖੜਾ ਕੇ ਟਾਂਕਾ ਕਰ ਸਕਦੇ ਹਾਂ।
ਵੀ ਇਹਨੂੰ ਖੜਾ ਕੇ ਟਾਂਕੇ ਨੂੰ ਤੇ ਸਿੱਧੀ ਲਾਈਨ ਵੱਜ ਸਕਦੀ ਹੈ ਤੇ ਇਹ ਜਿਗ ਜੈਗ ਬਣ ਸਕਦਾ ਹੈ। ਤੇ ਬਾਕੀ ਚੀਜ਼ਾਂ ਤੁਹਾਨੂੰ ਆਪਾਂ ਗੋਡਾ ਕਿਵੇਂ ਘੱਟ ਤੇ ਚਲਾਉਣਾ, ਵੱਧ ਤੇ ਚਲਾਉਣਾ, ਉਹ ਸਾਰਾ ਕੁਝ ਆਪਾਂ ਨੇ ਮਤਲਬ ਫੁੱਲਾਂ 'ਚ ਜਿਹੜੀ ਜਿਹੜੀ ਚੀਜ਼ਾਂ ਕੰਮ ਆਉਂਦੀਆਂ ਨੇ ਸ਼ੁਰੂ ਤੋਂ ਉਸ ਹਿਸਾਬ ਨਾਲ ਆਪਾਂ ਟਾਂਕੇ ਲਾਉਣੇ ਸਿੱਖਾਂਗੇ। ਉਸ ਤੋਂ ਬਾਅਦ ਆਪਾਂ ਫੁੱਲ ਬਣਾਉਣੇ ਸਿੱਖਾਂਗੇ।
ਤੇ ਵੱਧ ਤੋਂ ਵੱਧ ਤੁਸੀਂ ਸ਼ੇਅਰ ਜ਼ਰੂਰ ਕਰਿਓ ਵੀਡੀਓ। ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਸੀਂ ਤੁਹਾਡੇ ਲਈ ਕਢਾਈ ਵਾਲੀਆਂ ਕਲਾਸਾਂ ਲੈ ਕੇ ਆਉਂਦੇ ਰਹਾਂਗੇ YouTube ਦੇ ਉੱਤੇ। ਬਸ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਉਹ ਭੈਣਾਂ ਤੱਕ ਵੀ ਪਹੁੰਚਾਓ ਜਿਹੜੀਆਂ ਕਢਾਈ ਸਿੱਖਣਾ ਚਾਹੁੰਦੀਆਂ ਨੇ। ਤੇ ਜੇਕਰ ਤੁਹਾਨੂੰ ਤਰੀਕਾ ਸਾਡਾ ਵਧੀਆ ਲੱਗਿਆ ਤਾਂ ਤੁਸੀਂ ਲਾਈਕ ਜ਼ਰੂਰ ਕਰਿਓ ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ। ਜੇਕਰ ਕੋਈ ਗਲਤੀ ਹੋਵੇ ਤਾਂ ਮੈਨੂੰ ਛੋਟਾ ਵੀਰ ਸਮਝ ਕੇ ਮਾਫ ਕਰ ਦਿਓ। ਚਲੋ ਆਪਾਂ ਤੁਹਾਡੇ ਲਈ ਨੈਕਸਟ ਕਲਾਸ ਲੈ ਕੇ ਹਾਜ਼ਰ ਹੋਵਾਂਗੇ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।